ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਹਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਮਹਾਰਾਜ ਜੀਆਂ ਨੇ ਐਸਾ ਪਰਉਪਕਾਰ ਖਾਲਸਾ ਜੀ ਇਸ ਸ੍ਰਿਸ਼ਟੀ ਉੱਤੇ ਕੀਤਾ ਹੈ, ਜਿਹੜਾ ਜਿਹੜਾ ਵੀ ਕੋਈ ਮਾਈ ਭਾਈ ਮਹਾਰਾਜ ਦੀ ਬਾਣੀ ਨਾਲ ਜੁੜਦਾ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦੀ ਉਸਤਤੀ ਕਰਦਾ ਹੈ, ਖਾਲਸਾ ਜੀ ਉਹਨਾਂ ਨੂੰ ਸੁੱਖ ਪ੍ਰਾਪਤ ਹੁੰਦੇ, ਕਿਉਂਕਿ ਇਹ ਜਿਹੜਾ ਸਮਾਂ ਹੈ ਕਲਯੁਗ ਦਾ, ਇਹਦੇ ਵਿੱਚ ਸੁੱਖ ਲੱਭਣੇ ਬਹੁਤ ਔਖੇ ਹਨ। ਦੁੱਖਾਂ ਨਾਲ ਸੰਸਾਰ ਗ੍ਰਸਿਆ ਹੋਇਆ, ਨਿਗਾਹ ਮਾਰ ਕੇ ਵੇਖ ਲਓ, ਆਪਣੇ ਆਲੇ ਦੁਆਲੇ ਨੂੰ ਵੇਖੋ, ਆਪਣੇ ਰਿਸ਼ਤੇਦਾਰਾਂ ਨਾਲ ਗੱਲ ਕਰਕੇ ਵੇਖੋ। ਖਾਲਸਾ ਜੀ ਮਹਾਰਾਜ ਕਹਿੰਦੇ ਤੁਸੀਂ ਕਿਸੇ ਨੂੰ ਆਪਣਾ ਦੁੱਖ ਸੁਣਾਉਣ ਲੱਗੋ ਨਾ, ਅਗਲਾ ਆਪਣੇ ਸੌ ਗਿਣਾ ਦੇਗਾ। ਇਹ ਸੰਸਾਰ ਦੀ ਦੁਰਦਸ਼ਾ ਹੋ ਚੁੱਕੀ ਹੈ। ਬਹੁਤ ਖਾਲਸਾ ਜੀ ਭਿਆਨਕ ਤੋਂ ਭਿਆਨਕ ਰੋਗ ਦੁੱਖ ਜਿਹੜੇ ਸੰਸਾਰ ਨੂੰ ਚਿੰਬੜ ਗਏ ਹਨ, ਉਹ ਕਿਵੇਂ ਚਿੰਬੜੇ ਹਨ ਖਾਲਸਾ ਜੀ? ਵਾਹਿਗੁਰੂ ਜੀ ਨੂੰ ਭੁੱਲਿਆ। ਜਦੋਂ ਸਾਡੇ ਜੀਵਨ ਦੇ ਵਿੱਚੋਂ ਮਹਾਰਾਜ ਜੀਆਂ ਦਾ ਨਾਮ ਚਲਾ ਜਾਵੇਗਾ, ਜਦੋਂ ਸਾਡੀ ਜ਼ਿੰਦਗੀ ਦੇ ਵਿੱਚੋਂ ਰੋਜ਼ਮਰਾ ਦੀ ਜ਼ਿੰਦਗੀ ਵਿੱਚੋਂ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨ ਚਲੇ ਜਾਣਗੇ, ਮਹਾਰਾਜ ਦੀ ਬਾਣੀ ਵਿਸਰ ਜਾਵੇਗੀ। ਜਿਸ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਲਲਾਏ। ਮਹਾਰਾਜ ਕਹਿੰਦੇ ਜਿਹੜਾ ਪੱਕਾ ਰੋਗੀ ਕੋਹੜੀ ਹੈ ਖਾਲਸਾ ਜੀ, ਕੋਹੜੀ ਜਿਹੜਾ ਹੁੰਦਾ ਉਹਦੇ ਸਾਰੇ ਸਰੀਰ ਵਿੱਚ ਪਾਗ ਹੁੰਦੀ, ਮਾਸ ਲੱਥਣ ਲੱਗ ਪੈਂਦਾ, ਟਾਸਾਂ ਪੈਂਦੀਆਂ ਨੇ ਸਰੀਰ ਦੇ ਵਿੱਚ, ਹਰ ਹਰ ਕੋਨੇ ਵਿੱਚ ਟਾਸ ਪੈਂਦੀ ਹੈ ਤੇ ਉਹ ਫਿਰ ਵਿਲਕਦਾ ਹਾਏ ਹਾਏ ਖਾਲਸਾ ਜੀ ਕਰਦਾ। ਮਹਾਰਾਜ ਕਹਿੰਦੇ ਜਿਨ੍ਹਾਂ ਸਰੀਰਾਂ ਨੂੰ ਵਾਹਿਗੁਰੂ ਜੀ ਦੀ ਬਾਣੀ ਵਿਸਰ ਗਈ ਹੈ, ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਦੀ ਸਿਫਤ ਸਲਾਹ ਵਿਸਰ ਗਈ ਹੈ, ਉਹ ਪੱਕੇ ਰੋਗੀਆਂ ਵਾਂਗ ਬਿਲਲਾਉਂਦੇ ਹਨ, ਵਿਲਕਦੇ ਹਨ। ਸੋ ਮਹਾਰਾਜ ਦੀਨ ਦੁਨੀ ਦੇ ਮਾਲਕ ਸਾਨੂੰ ਸਮਝਾਉਂਦੇ ਹਨ ਇਹ ਗੱਲ ਕਿ ਭਾਈ ਭਲਿਓ ਲੋਕੋ, ਮਹਾਰਾਜ ਅਕਾਲ ਪੁਰਖ ਨਾਲ ਜੁੜੀਏ, ਸੱਚੇ ਪਾਤਸ਼ਾਹ ਦੀ ਬਾਣੀ ਨਾਲ ਜੁੜੀਏ, ਸਾਨੂੰ ਸੁੱਖ ਪ੍ਰਾਪਤ ਹੋਣਗੇ। ਕਿਉਂਕਿ ਇਹ ਨਾਮ ਪੜ੍ਹ ਕੇ ਸੁਣ ਕੇ ਖਾਲਸਾ ਜੀ ਲੱਖਾਂ ਤਰ ਗਏ ਨੇ, ਲੱਖਾਂ ਨੇ ਤਰ ਜਾਣਾ, ਆਪਾਂ ਕਿਉਂ ਪਿੱਛੇ ਰਹੀਏ? ਆਪਾਂ ਵੀ ਉਦਮ ਕਰੀਏ, ਵਾਹਿਗੁਰੂ ਜੀ ਦਾ ਨਾਮ ਜਪਿਆ ਕਰੀਏ, ਸਾਨੂੰ ਲਾਭ ਪ੍ਰਾਪਤ ਹੋਵੇਗਾ। ਮਹਾਰਾਜ ਕਹਿੰਦੇ ਖਾਲਸਾ ਜੀ ਭੱਟ ਕਹਿੰਦੇ ਨੇ ਸਵਈਏ ਮਹੱਲੇ ਤੀਜੇ ਦੇ ਵਿੱਚ ਕਿ ਮਹਾਰਾਜ ਦੇ ਨਾਮ ਨੂੰ ਕੌਣ ਕੌਣ ਨਹੀਂ ਗਾਉਂਦਾ। ਸਿਮਰਹਿ ਸੋਈ ਨਾਮ ਜਖ ਅਰ ਕਿਨਰ ਸਾਧਕ ਸਿੱਧ ਸਮਾਧ ਹਰਾ। ਕਹਿੰਦੇ ਉਸ ਵਾਹਿਗੁਰੂ ਜੀ ਦੇ ਨਾਮ ਨੂੰ ਜਖ ਗਾਉਂਦੇ ਨੇ, ਕਿਨਰ ਗਾਉਂਦੇ ਨੇ, ਸਾਧਕ ਸਿੱਧ ਗਾਉਂਦੇ ਨੇ, ਖਾਲਸਾ ਜੀ ਸ਼ਿਵਜੀ ਗਾਉਂਦਾ ਹੈ। ਕਹਿੰਦੇ ਸਿਮਰੇ ਨਖਿਅਤਰ ਅਵਰ ਧਰੂ ਮੰਡਲ ਨਾਰਦਾਦ ਪ੍ਰਹਿਲਾਦ ਵਰਾ। ਉਸੇ ਵਾਹਿਗੁਰੂ ਜੀ ਦੇ ਨਾਮ ਨੂੰ ਅਨੇਕਾਂ ਨਛੱਤਰ ਗਾਉਂਦੇ ਨੇ, ਧਰੂ ਭਗਤ ਦੇ ਮੰਡਲ ਗਾਉਂਦੇ ਨੇ, ਨਾਰਦ ਗਾਉਂਦਾ ਹੈ ਖਾਲਸਾ ਜੀ ਜੋ ਨਾਰਾਇਣ ਨਾਰਾਇਣ ਕਰਦਾ ਹੈ। ਤੇ ਮਹਾਰਾਜ ਕਹਿੰਦੇ ਪ੍ਰਹਿਲਾਦ ਵਰਗੇ ਸ੍ਰੇਸ਼ਟ ਭਗਤ ਹਨ ਜਿਹੜੇ ਉੱਚੀ ਸ਼੍ਰੋਮਣੀ ਵਾਲੇ, ਉਹ ਗਾਉਂਦੇ ਹਨ।
ਸਸੀਅਰ ਅਰ ਸੂਰ ਨਾਮ ਉਲਾਸਾ ਹੈ, ਸੈਲ ਲੋ ਜਿਨ ਉਧਰਿਆ। ਕਹਿੰਦੇ ਚੰਦਰਮਾ ਗਾਉਂਦਾ ਹੈ ਅਕਾਲ ਪੁਰਖ ਜੀ ਨੂੰ, ਸੂਰਜ ਗਾਉਂਦਾ ਹੈ ਖਾਲਸਾ ਜੀ ਉਸ ਵਾਹਿਗੁਰੂ ਹਰੀ ਦੇ ਨਾਮ ਨੂੰ। ਸਾਰੇ ਜਿਹਨੇ ਪੱਥਰਾਂ ਦੇ ਪੱਥਰਾਂ ਦੇ ਢੇਰ ਤਾਰ ਦਿੱਤੇ ਉਸ ਵਾਹਿਗੁਰੂ ਨੂੰ ਸਿਮਰਦੇ ਹਨ। ਤੇ ਮਹਾਰਾਜ ਕਹਿੰਦੇ ਭਾਈ ਸੋਈ ਨਾਮ ਅਛਲ ਭਗਤੈ ਭਵਤਾਰਨ ਅਮਰਦਾਸ ਗੁਰ ਕੋ ਫੁਰਿਆ। ਉਹੀ ਨਾਮ ਅਛਲ ਹੈ, ਕੋਈ ਖਾਲਸਾ ਜੀ ਵਲ ਛਲ ਨਹੀਂ ਇਸੇ ਨਾਮ ਵਿੱਚ। ਅਕਾਲ ਪੁਰਖ ਨਾਲ ਜੋੜ ਦਿੱਤਾ ਹੈ ਜਿਹਨੇ ਸਾਰਿਆਂ ਭਗਤਾਂ ਨੂੰ ਤਾਰ ਦਿੱਤਾ ਹੈ। ਗੁਰੂ ਅਮਰਦਾਸ ਮਹਾਰਾਜ ਦੇ ਹਿਰਦੇ ਵਿੱਚ ਉਹ ਨਾਮ ਹੀ ਪ੍ਰਗਟ ਹੈ। ਸੋ ਨਾਮ ਦੀ ਮਹਿਮਾ ਖਾਲਸਾ ਜੀ ਕੋਈ ਕਰ ਨਹੀਂ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਕਹਿੰਦੇ ਨੇ, ਸੋਈ ਨਾਮ ਸਿਮਰ ਨਵ ਨਾਥ ਨਿਰੰਜਣ ਸਿਵ ਸਨਕਾਦ ਸਮੁੰਦਰਿਆ, ਚੌਰਾਸੀ ਸਿੱਧ ਬੁੱਧ ਜਿਤ ਰਾਤੇ ਅੰਬਰੀਕ ਭਵਜਲ ਤਰਿਆ। ਕਹਿੰਦੇ ਇਸ ਵਾਹਿਗੁਰੂ ਜੀ ਦੇ ਨਾਮ ਨੂੰ ਜਪ ਜਪ ਕੇ ਨੌ ਨਾਥ ਤਰ ਗਏ ਨੇ, ਸ਼ਿਵ ਜੀ ਭਗਵਾਨ ਤਰਿਆ ਹੈ, ਸਨਕ ਆਦਿ ਵਰਗੇ ਜਿਹੜੇ ਬ੍ਰਹਮਾ ਦੇ ਪੁੱਤਰ ਹਨ ਖਾਲਸਾ ਜੀ ਚਾਰੋਂ ਦੇ ਚਾਰੋਂ ਤਰ ਗਏ ਨੇ ਇਸ ਪਵਿੱਤਰ ਨਾਮ ਨੂੰ ਸਿਮਰ ਕੇ। ਕਹਿੰਦੇ ਚੌਰਾਸੀ ਦਾ ਸਿੱਧ ਸਿੱਧ ਨੇ ਜਿਹੜੇ ਤੇ ਗਿਆਨਵਾਨ ਖਾਲਸਾ ਜੀ ਜਿਹੜੇ ਰੰਗੇ ਹੋਏ ਰੰਗ ਵਿੱਚ, ਤੇ ਉਹ ਤੋਂ ਬਾਅਦ ਅਮਰੀਕ ਭਗਤ ਜਿਹੜਾ ਹੋਇਆ ਖਾਲਸਾ ਜੀ ਉਹ ਵੀ ਸੰਸਾਰ ਸਾਗਰ ਤੋਂ ਇਸ ਵਾਹਿਗੁਰੂ ਦੇ ਨਾਮ ਦੀ ਬਰਕਤ ਨਾਲ ਤਰਿਆ ਹੈ। ਤੇ ਊਧੋ ਅਕਰੂਰ ਤਲੋਚਨ ਨਾਮਾ ਕਲ ਕਬੀਰ ਕਿਲਵਿਖ ਹਰਿਆ। ਕਹਿੰਦੇ ਊਧੋ ਭਗਤ ਹੋਇਆ, ਇੱਕ ਅਕਰੂਰ ਭਗਤ ਹੋਇਆ ਖਾਲਸਾ ਜੀ, ਭਗਤ ਸਾਹਿਬ ਭਗਤ ਤਰਲੋਚਨ ਜੀ ਹੋਏ, ਭਗਤ ਨਾਮਦੇਵ ਜੀ ਹੋਏ। ਤੇ ਖਾਲਸਾ ਜੀ ਕਲਯੁਗ ਦੇ ਵਿੱਚ ਕਬੀਰ ਜੀ ਦੇ ਪਾਪ ਦੂਰ ਇਸ ਨਾਮ ਨੇ ਕੀਤੇ ਨੇ। ਇਹ ਐਸਾ ਨਾਮ ਹੈ ਜਿਹੜਾ ਮਹਾਰਾਜ ਕਹਿੰਦੇ ਭਾਈ ਸਿਮਰੋ ਗੁਰਮੁਖੋ, ਤੁਹਾਡੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਜੇ ਆ ਜਾਵੇ, ਜਿਹੜੇ ਸਿਮਰਦੇ ਹਨ ਉਹ ਫਿਰ ਖਾਲਸਾ ਜੀ ਵੱਡੇ ਜਪੀ ਤਪੀ ਬਣ ਕੇ ਪਰਮੇਸ਼ਰ ਦੇ ਘਰ ਵਿੱਚ ਸੋਭਾ ਪਾਉਂਦੇ ਹਨ। ਜਿਤ ਨਾਮ ਲਾਗ ਤੇ ਤੀਸ ਧਿਆਵੈ ਜਤੀ ਤਪੀਸਰ ਮਨ ਵਸਿਆ। ਕਹਿੰਦੇ ਤੇਤੀ ਕਰੋੜ ਦੇਵਤਾ ਉਸ ਵਾਹਿਗੁਰੂ ਜੀ ਦੇ ਨਾਮ ਨਾਲ ਜੁੜਿਆ ਹੋਇਆ ਹੈ। ਤੇ ਵੱਡੇ ਵੱਡੇ ਜਤੀ ਸਤੀ ਵੱਡੇ ਵੱਡੇ ਤਪੀਏ ਆਪਣੇ ਮਨ ਵਿੱਚ ਵਾਹਿਗੁਰੂ ਜੀ ਦੇ ਨਾਮ ਨੂੰ ਵਸਾ ਕੇ ਰੱਖਦੇ ਹਨ। ਸੋਈ ਨਾਮ ਸਿਮਰ ਗੰਗੇਵ ਪਿਤਾਮੈ ਚਰਨ ਚਿਤ ਅੰਮ੍ਰਿਤ ਰਸਿਆ। ਕਹਿੰਦੇ ਉਸੇ ਨਾਮ ਨੂੰ ਸਿਮਰ ਕੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜੁੜਨ ਕਰਕੇ ਭੀਸ਼ਮ ਪਿਤਾਮਾ ਸੀ ਜਿਹੜਾ ਖਾਲਸਾ ਜੀ। ਆਪ ਜੀ ਨੇ ਜੇ ਮਹਾਭਾਰਤ ਵੇਖੀ ਹੈ ਤੇ ਤੁਹਾਨੂੰ ਪਤਾ ਹੋਵੇਗਾ ਭੀਸ਼ਮ ਪਿਤਾਮਾ ਕੌਣ ਸੀ। ਉਹਦੇ ਹਿਰਦੇ ਵਿੱਚ ਵੀ ਖਾਲਸਾ ਜੀ ਅੰਮ੍ਰਿਤ ਰਸ ਪਰਮੇਸ਼ਰ ਦੇ ਨਾਮ ਕਰਕੇ ਆਇਆ ਸੀ। ਤੇ ਇਹ ਮਹਾਰਾਜ ਸਾਨੂੰ ਕਹਿੰਦੇ ਨੇ ਭਾਈ ਮਹਾਰਾਜ ਦੇ ਚਰਨਾਂ ਵਿੱਚ ਲੱਗੀਏ, ਜੁੜੀਏ, ਸਤਿਗੁਰ ਦੀ ਸੰਗਤ ਕਰੀਏ, ਕਿਉਂਕਿ ਗੁਰੂ ਮਹਾਰਾਜ ਕਹਿੰਦੇ ਨਾਮ ਹੀ ਹੈ ਜਿਹੜਾ ਸੁੱਖ ਦੇਣ ਵਾਲਾ ਹੈ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਭਾਈ ਸਿਮਰਨ ਕਰਿਆ ਕਰੋ, ਵਾਹਿਗੁਰੂ ਜੀ ਦਾ ਨਾਮ ਸਿਮਰਿਆ ਕਰੋ। ਤੇ ਫਿਰ ਖਾਲਸਾ ਜੀ ਜਿਹੜਾ ਖੁਸ਼ੀ ਤੇ ਚਿੰਤਾ ਇੱਕ ਸਮਾਨ ਹੋ ਜਾਵੇਗੀ, ਦੁੱਖ ਨਹੀਂ ਲੱਗੇਗਾ ਤੇ ਸੁੱਖ ਵਿੱਚ ਬਹੁਤਾ ਖਾਲਸਾ ਜੀ ਬੰਦਾ ਸੁਖੀ ਨਹੀਂ ਹੋਊਗਾ, ਆਨੰਦ 'ਚ ਰਹੂਗਾ।
ਤੇ ਮਹਾਰਾਜ ਕਹਿੰਦੇ ਜੈ ਨਾਮ ਸਮਾਧਿਓ ਹਰਖ ਸੋਗ ਸਮ ਹਰ ਸਮ ਕਰ ਸਹਾਰੇ, ਬਚਨ ਆਉਂਦੇ ਪਾਤਸ਼ਾਹ ਦੇ। ਸੋ ਇਸ ਕਰਕੇ ਨਾਮ ਜਪੀਏ, ਬਾਣੀ ਪੜ੍ਹੀਏ, ਅਭਿਆਸ ਕਰੀਏ। ਆਪਾਂ ਮਾਇਆ ਪਿੱਛੇ ਵਿਲਕਦੇ ਫਿਰਦੇ ਹਾਂ ਖਾਲਸਾ ਜੀ, ਤੇ ਮਾਇਆ ਤੇ ਆਪਣੇ ਆਪ ਮਿਲ ਜਾਂਦੀ ਹੈ, ਸਾਰੇ ਸੁੱਖ ਖਾਲਸਾ ਜੀ ਮਿਲ ਜਾਂਦੇ ਹਨ। ਸਤਿਗੁਰਾਂ ਨੇ ਬਾਣੀ ਵਿੱਚ ਅਨੇਕਾਂ ਸ਼ਬਦ ਇਹੋ ਜਿਹੇ ਦੱਸੇ ਹਨ। ਜੇ ਕਿਸੇ ਨੂੰ ਮਾਇਆ ਚਾਹੀਦੀ ਹੈ, ਭਾਈ ਗਉੜੀ ਮਹੱਲਾ ਪੰਜਵਾਂ, ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ, ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ, ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ, ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਇਹ ਸ਼ਬਦ ਦਾ ਅਭਿਆਸ ਕਰ ਲੋ। ਕਈ ਸਾਧੂਆਂ ਨੇ ਕੀਤਾ ਹੈ ਖਾਲਸਾ ਜੀ, ਆਪਣੇ ਆਪ ਮਹਾਰਾਜ ਦੀ ਕਿਰਪਾ ਵਰਤਣ ਲੱਗ ਪੈਂਦੀ। ਇੱਥੇ ਹੀ ਬਸ ਨਹੀਂ, ਮਹਾਰਾਜ ਕਹਿੰਦੇ ਭਾਈ ਜ਼ਿਆਦਾ ਤੰਗੀ ਹੈ ਘਰ ਦੇ ਵਿੱਚ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਇਹ ਪੌੜੀ ਦਾ ਅਭਿਆਸ ਕਰ ਲੋ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬਹੁਤ ਕੁਝ ਬਖਸ਼ਿਆ ਹੈ ਖਾਲਸਾ ਜੀ। ਸੱਚੇ ਪਾਤਸ਼ਾਹ ਨੇ ਬੇਅੰਤ ਬਾਣੀਆਂ ਸਾਨੂੰ ਬਖਸ਼ੀਆਂ। ਸੁਖਮਨੀ ਸਾਹਿਬ ਦਾ ਪਾਠ ਕਰਨ ਵਾਲੇ ਨੂੰ ਸਦਾ ਸਦੀਵੀ ਸੁੱਖ ਮਿਲਦੇ ਆ। ਸੁੱਖਾਂ ਦੀ ਮਣੀ ਹੈ ਖਾਲਸਾ ਜੀ। ਚੰਡੀ ਦੀ ਵਾਰ ਦਾ ਜਾਪ ਸ਼ੁੱਧ ਕਰਨਾ, ਕਿਉਂਕਿ ਖਾਲਸਾ ਜੀ ਬਾਣੀ ਆਪਾਂ ਸ਼ੁੱਧ ਨਹੀਂ ਪੜ੍ਹਦੇ ਤੇ ਉੱਤੋਂ ਇਹ ਕਹਿੰਦੇ ਹਾਂ ਕਿ ਅਸੀਂ ਤੇ ਬਹੁਤ ਬਾਣੀ ਪੜ੍ਹਦੇ, ਪਰ ਸਾਨੂੰ ਰੱਬ ਨੇ ਫੇਰ ਵੀ ਕੱਖ ਨਹੀਂ ਦਿੱਤਾ। ਤੇ ਜਦੋਂ ਪੜ੍ਹੀ ਗਲਤ ਜਾਣੀ ਹੈ ਖਾਲਸਾ ਜੀ, ਮੈਂ ਕੱਲ੍ਹ ਵੀ ਇੱਕ ਗੱਲ, ਇੱਕ ਵੀਰ ਜੀ ਆਪਾਂ ਨੂੰ ਮਿਲੇ ਸੀ ਉੱਥੇ, ਚਲੋ ਮਹਾਰਾਜ ਦੀ ਕਿਰਪਾ ਨਾਲ ਉਹ ਹੱਡ ਬੀਤੀਆਂ ਵੀ ਸੁਣਦੇ ਆ, ਤੇ ਉਹ ਕੁਦਰਤੀ ਗੱਲ ਚੱਲੀ ਹੈ ਕਿ ਜਿੱਦਾਂ ਖਾਲਸੋ ਜੀ ਬਾਣੀ ਆਪਾਂ ਸ਼ੁੱਧ ਪੜਾਂਗੇ ਤੇ ਵਾਹਿਗੁਰੂ ਤੱਕ ਵਾਹਿਗੁਰੂ ਜੀ ਤੱਕ ਆਵਾਜ਼ ਜਾਵੇਗੀ। ਹੁਣ ਮੰਨ ਲਓ ਕਿਸੇ ਦਾ ਕੋਈ ਨਾਮ ਹੈ, ਜਿੱਦਾਂ ਦਾਸ ਦਾ ਨਾਮ ਬਲਜਿੰਦਰ ਹੈ, Baljinder Singh ਨਾਮ ਹੈ, ਤੇ ਖਾਲਸਾ ਜੀ ਕੋਈ ਮੈਨੂੰ ਹੋਰ ਨਾਮ ਤੋਂ ਆਵਾਜ਼ ਮਾਰੇ ਤੇ ਮੈਂ ਉਹਦੇ ਵੱਲ ਕਿਵੇਂ ਵੇਖਾਂਗਾ, ਕਿਉਂਕਿ ਉਹ ਤਾਂ ਮੇਰਾ ਨਾਂ ਹੀ ਨਹੀਂ। ਜਦੋਂ ਕੋਈ ਮੈਨੂੰ ਬਲਜਿੰਦਰ ਸਿੰਘ ਕਹਿ ਕੇ ਆਵਾਜ਼ ਮਾਰੇਗਾ ਤੇ ਮੈਂ ਖਾਲਸਾ ਜੀ ਝਟਪਟ ਉਹਦੇ ਵੱਲ ਵੇਖਾਂਗਾ ਵੀ ਮੈਨੂੰ ਕਿਸੇ ਨੇ ਆਵਾਜ਼ ਮਾਰੀ। ਤੇ ਜਦੋਂ ਨਾਮ ਹੀ ਕਿਸੇ ਦਾ ਗਲਤ ਜਪੋਗੇ ਤੇ ਫਿਰ ਕਿਵੇਂ ਸੁੱਖ ਪ੍ਰਾਪਤ ਹੋਵੇਗਾ? ਇਸ ਕਰਕੇ ਬਾਣੀ ਸ਼ੁੱਧ ਪੜ੍ਹੋ। ਕਿਵੇਂ ਪੜ੍ਹਨੀ ਹੈ ਸ਼ੁੱਧ ਨਹੀਂ ਸੰਥਿਆ ਲੈ ਸਕਦੇ ਤੇ ਪੋਥੀ ਪ੍ਰਕਾਸ਼ ਕਰਕੇ ਕਿਸੇ ਚੰਗੇ ਗੁਰਮੁਖ ਦੀ, ਗਿਆਨੀ ਮਹਿਤਾਬ ਸਿੰਘ ਸਾਹਿਬ ਮੋਈ ਵਾਲੇ ਜਾਂ ਗਿਆਨੀ ਭਾਈ ਜਰਨੈਲ ਸਿੰਘ ਦਮਦਮੀ ਟਕਸਾਲ, ਉਹਨਾਂ ਦੀ ਖਾਲਸਾ ਜੀ ਸ਼ੁੱਧ ਬਾਣੀ ਹੈ, ਗਿਆਨੀ ਠਾਕੁਰ ਸੋਹਣਾ ਦੀ ਵੀ ਸ਼ੁੱਧ ਬਾਣੀ ਹੈ। ਸੋ ਇਹੋ ਜਿਹੇ ਗੁਰਮੁਖ ਪਿਆਰਿਆਂ ਦਾ ਪਾਠ ਖਾਲਸਾ ਜੀ ਨਾਲ ਲਾ ਲਓ ਟੇਪ ਦੇ ਵਿੱਚ, ਨਾਲ ਪੋਥੀ ਪ੍ਰਕਾਸ਼ ਕਰਕੇ ਜੋ ਜੋ ਬੋਲਦੇ ਉਵੇਂ ਉਵੇਂ ਆਪ ਨਾਲੇ ਅੱਖਰ ਵੇਖੋ, ਨਾਲੇ ਬਾਣੀ ਸੁਣੋ, ਉਹਦੇ ਨਾਲ ਸ਼ੁੱਧ ਹੋ ਜਾਂਦੀ। ਸੋ ਇਸ ਕਰਕੇ ਮਹਾਰਾਜ ਨੇ ਸਾਨੂੰ ਬਹੁਤ ਕੁਝ ਬਖਸ਼ਿਆ, ਪਰ ਘਾਟਾ ਸਾਡੇ ਅੰਦਰ ਹੈ ਤੇ ਆਪਾਂ ਗੁਰੂ ਸਾਹਿਬ ਨੂੰ ਕਹਿੰਦੇ ਹਾਂ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਨਾਮ ਜਪੋ, ਨਾਮ ਦੇ ਵਿੱਚ ਹੀ ਸਾਰੇ ਸੁੱਖ ਆ। ਜਿਹੜੇ ਖਾਲਸਾ ਜੀ ਆਪਾਂ ਮੂਲ ਮੰਤਰ ਦਾ ਅਭਿਆਸ ਜਿਹੜੇ ਗੁਰਮੁਖ ਕਰਦੇ, ਤੁਰਦੇ ਫਿਰਦੇ ਮਹਾਰਾਜ ਦੀ ਬਾਣੀ ਦਾ ਅਭਿਆਸ ਕਰਦੇ ਰਹੋ।
ਬਾਣੀ ਪੜ੍ਹੀ ਜਾਓ, ਵਾਹਿਗੁਰੂ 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 ਵਾਹਿਗੁਰੂ। ਤੁਰਦਾ ਫਿਰਦਾ ਇਹ ਕਰੀ ਜਾਵੇ ਬੰਦਾ ਤੇ ਖਾਲਸਾ ਜੀ ਮਹਾਰਾਜ ਅੰਗ ਸੰਗ ਸਹਾਈ ਹੋ ਕੇ ਸਭੇ ਕਾਜ ਸਵਾਰ ਦਿੰਦੇ ਆ। ਗੁਰੂ ਤੇ ਖਾਲਸਾ ਜੀ ਆਪਣੇ ਸਦਾ ਸਦੀਵੀ ਅੰਗ ਸੰਗ, ਗੁਰੂ ਆਪਣੇ ਤੋਂ ਦੂਰ ਨਹੀਂ ਆ, ਪਰ ਆਪਾਂ ਉਹਦਾ ਨਾਮ ਨਹੀਂ ਸਿਮਰਦੇ, ਉਹਨੂੰ ਯਾਦ ਨਹੀਂ ਕਰਦੇ, ਉਹਦੇ ਅੱਗੇ ਅਰਦਾਸ ਨਹੀਂ ਕਰਦੇ। ਅਰਦਾਸ ਕਰਨੀ ਨਹੀਂ ਖਾਲਸਾ ਜੀ ਲੋਕਾਂ ਨੂੰ ਆਉਂਦੀ। ਅਰਦਾਸ ਜ਼ਰੂਰੀ ਨਹੀਂ, ਜੇ ਤੁਹਾਨੂੰ ਨਹੀਂ ਪੜ੍ਹਨੀ ਆਉਂਦੀ, ਨਹੀਂ ਕਰਨੀ ਆਉਂਦੀ, ਨਾ ਲਓ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਕਲਗੀਧਰ ਸੁਆਮੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸੱਚੇ ਪਾਤਸ਼ਾਹ ਮੇਰੇ ਘਰ ਗਰੀਬੀ ਹੈ, ਮੈਨੂੰ ਆਹ ਦੁੱਖ ਹੈ, ਕਿਰਪਾ ਕਰੋ ਮਹਾਰਾਜ, ਅੰਗ ਸੰਗ ਸਹਾਈ ਹੋਵੋ। ਜੇ ਦੁੱਖ ਮਹਾਰਾਜ ਜੀ ਜਾਂ ਤੇ ਕੱਟ ਦਿਓ, ਜਾਂ ਸੱਚੇ ਪਾਤਸ਼ਾਹ ਦੁੱਖ ਵਿੱਚ ਬਲ ਬਖਸ਼ੋ, ਹਿੰਮਤ ਬਖਸ਼ੋ, ਐਵੇਂ ਅਰਦਾਸ ਕਰ ਦੇਣੀ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨੋਹਰ ਸਿੰਘ ਸਾਹਿਬ ਜੀ, ਸ਼ਹੀਦੋ ਸਿੰਘੋ, ਮਾਤਾ ਜੀ, ਮਾਤਾ ਸਾਹਿਬ ਦੇਵਾਂ ਜੀ, ਕਿਰਪਾ ਕਰੋ ਮਹਾਰਾਜ, ਆਪਣੇ ਸੇਵਕ ਦੀ ਬੇਨਤੀ ਸੁਣੋ। ਮਹਾਰਾਜ ਮੈਂ ਦੁਖੀ ਹਾਂ, ਮੇਰਾ ਦੁੱਖ ਕੱਟ ਦਿਓ। ਮਹਾਰਾਜ ਮੇਰੇ ਕੋਲ ਮਾਇਆ ਦੀ ਕਮੀ, ਮੈਨੂੰ ਮਾਇਆ ਬਖਸ਼ੋ, ਧਨ ਬਖਸ਼ੋ। ਐਵੇਂ ਖਾਲਸਾ ਜੀ ਦਿਨ ਵਿੱਚ ਕਈ ਕਈ ਵਾਰ ਮਹਾਰਾਜ ਦੇ ਚਰਨ ਪਰਸੋ ਤੇ ਆਪੇ ਕੋਈ ਨਾ ਕੋਈ ਅਰਦਾਸ ਉੱਥੇ ਪਹੁੰਚ ਜਾਣੀ। ਜਦੋਂ ਅਰਦਾਸ ਹੀ ਨਹੀਂ ਕਰਨੀ, ਕੋਈ ਬੋਲਣਾ ਹੀ ਨਹੀਂ ਮਹਾਰਾਜ ਦੇ ਚਰਨਾਂ ਵਿੱਚ ਜੁੜ ਕੇ, ਤੇ ਫਿਰ ਖਾਲਸਾ ਜੀ ਮਹਾਰਾਜ ਕਿਵੇਂ ਦੇਣਗੇ? ਤੇ ਜਿਹੜਾ ਖਾਲਸਾ ਜੀ ਇੱਕ ਵਾਰ ਇੱਕ ਬੰਦਾ ਮਿਲਿਆ ਤੇ ਉਹਨੂੰ ਮੈਂ ਕਿਹਾ ਵੀ ਅਰਦਾਸ ਕਰਿਆ ਕਰੋ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰੋ, ਫਿਰ ਤੁਹਾਨੂੰ ਸੁੱਖ ਮਿਲੇਗਾ। ਦੁਖੀ ਸੀ ਵਿਚਾਰਾ, ਤੇ ਮੈਨੂੰ ਅੱਗੇ ਬਣਾ ਸੁਣਾ ਕੇ ਉਹ ਕਹਿੰਦਾ ਵੀ ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸੇ ਆਗਿਆ ਕੀਚੇ ਅਰਦਾਸ। ਤੇ ਮੈਂ ਕਿਹਾ ਭਾਈ ਸਾਹਿਬ ਜੀ ਹੁਣ ਇਹ ਮੈਨੂੰ ਕਾਹਤੋਂ ਤੁਸੀਂ ਬੋਲਿਆ ਵੀ ਕੀ ਮੈਨੂੰ ਬਾਣੀ ਨਹੀਂ ਆਉਂਦੀ, ਵੀ ਜਾਂ ਮੈਨੂੰ ਇਹ ਪੰਕਤੀ ਨਹੀਂ ਸੀ ਯਾਦ? ਮੈਂ ਕਿਹਾ ਭਾਈ ਸਾਹਿਬ ਜੀ ਇਹ ਉਹਨਾਂ ਪ੍ਰਥਾਏ ਆ ਜਿਹੜੇ ਸਤਿਗੁਰੂ ਅਕਾਲ ਪੁਰਖ ਨਾਲ ਜੁੜ ਜਾਂਦੇ ਆ, ਜਿਹੜੇ ਮਹਾਰਾਜ ਨਾਲ ਪ੍ਰੇਮ ਕਰਦੇ ਆ, ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਐਂ ਸੁਰਤ ਜੋੜ ਕੇ ਰੱਖਦੇ ਆ। ਇਹ ਉਹਨਾਂ ਪ੍ਰਥਾਏ ਸ਼ਬਦ ਹੈ ਕਿ ਉਹਨਾਂ ਨੂੰ ਫਿਰ ਬੋਲਣ ਦੀ ਲੋੜ ਨਹੀਂ ਪੈਂਦੀ, ਉਹਨਾਂ ਉਹਨੂੰ ਪਰਮੇਸ਼ਰ ਅੱਗੇ ਅਰਦਾਸ ਕਰਨ ਦੀ ਲੋੜ ਨਹੀਂ ਪੈਂਦੀ, ਰੱਬ ਉਹਨਾਂ ਦਾ ਸੁਤੇ ਸਿੱਧ ਹੀ ਕੰਮ ਕਰ ਦਿੰਦਾ। ਉਹ ਬਿਨਾਂ ਬੋਲਿਆਂ ਤੋਂ ਸਾਧੂਆਂ ਦੇ ਅੰਦਰ ਨੂੰ ਜਾਣਦਾ ਹੈ। ਸੋ ਇਸ ਕਰਕੇ ਭਾਈ ਜਦੋਂ ਆਪਾਂ ਰੱਬ ਨਹੀਂ ਨਾਂ ਨਹੀਂ ਜਪਣਾ ਪਰਮੇਸ਼ਰ ਦਾ, ਬਾਣੀ ਨਹੀਂ ਪੜ੍ਹਨੀ, ਤੇ ਆਸ ਲਾ ਲੈਣੀ ਕਿ ਵਾਹਿਗੁਰੂ ਮੈਨੂੰ ਸੁਣਦਾ, ਸੁਣਦਾ ਤੇ ਸਭ ਕੁਝ ਹੈ, ਪਰ ਤੇਰੇ ਵੱਲ ਮੁੱਖ ਨਹੀਂ ਏਦਾਂ ਕਰੇਗਾ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਮਹਾਰਾਜ ਜੀ ਬਖਸ਼ਣ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ। ਇਹ ਹੱਡ ਬੀਤੀ ਖਾਲਸਾ ਜੀ ਇੱਕ ਗਰੀਬ ਪਰਿਵਾਰ ਦੀ ਹੈ ਤੇ ਮਾਤਾ ਜੀ ਹੁਣਾਂ ਨੇ ਸੁਣਾਉਣਾ ਕੀਤੀ ਆ ਵੀ ਅਸੀਂ ਮਹਾਰਾਜ ਦੀ ਕਿਰਪਾ ਨਾਲ ਉੱਦਾਂ ਠੀਕ ਹੈ ਸਭ ਕੁਝ, ਸਾਡੇ ਘਰ ਵਿੱਚ ਰੋਟੀ ਪਾਣੀ ਪੱਕਦਾ। ਮੇਰਾ ਘਰ ਵਾਲਾ, ਮੇਰਾ ਇੱਕ ਬੇਟਾ ਸੀ, ਮਾਤਾ ਜੀ ਕਹਿੰਦੇ ਉਹ ਚੜ੍ਹਾਈ ਕਰ ਗਿਆ ਸੀ, ਹੁਣ ਇੱਕ ਧੀ ਹੈ, ਅਸੀਂ ਕਿਸੇ ਦੀ ਲੈ ਕੇ ਪਾਲੀ ਹੈ ਤੇ ਆਪਣੇ ਬੱਚਿਆਂ ਤੋਂ ਵੱਧ ਕੇ ਉਹਨੂੰ ਪ੍ਰੇਮ ਕੀਤਾ, ਬਹੁਤ ਸਿਆਣੀ, ਬੜੀ ਸਾਡੀ ਇੱਜ਼ਤ ਮਾਣ ਕਰਦੀ ਹੈ। ਤੇ ਮਾਤਾ ਜੀ ਦੱਸਦੇ ਆ ਕਿ ਕਹਿੰਦੇ ਵੀ ਸਾਡੀ ਤਾਂ ਥੋੜ੍ਹੀ ਜਿਹੀ ਜ਼ਮੀਨ ਘਰ ਦੇ ਸਾਹਮਣੇ, ਜਿੱਦਾਂ ਜਿੱਥੇ ਸਾਡਾ ਘਰ ਆ ਉਹਦੇ ਸਾਹਮਣੇ ਪਾਸੇ ਹਵੇਲੀ ਸੀ ਪਹਿਲਾਂ, ਤੇ ਉਹ ਬਜ਼ੁਰਗਾਂ ਦਾ ਕੋਈ ਚੱਕਰ ਸੀ ਪਹਿਲਾਂ, ਤੇ ਅਸੀਂ ਉੱਥੇ ਡੰਗਰ ਆਪਣੇ ਦੋ ਕੁ ਰੱਖੇ ਹੋਏ ਸੀ। ਤੇ ਕਹਿੰਦੇ ਲਾਗੇ ਨਾ ਜ਼ਿਮੀਂਦਾਰ ਨੇ ਤੇ ਉਹਨਾਂ ਨੇ ਚਲੋ ਸਾਨੂੰ ਕਿਹਾ ਸੀ ਵੀ ਕੋਈ ਨਹੀਂ, ਤੁਸੀਂ ਇਹ ਵਰਤ ਲਓ, ਵੀ ਤੁਸੀਂ ਗਰੀਬ ਸਿੱਖ ਆ, ਚਲੋ ਤੁਸੀਂ ਵਰਤੀ ਜਾਓ। ਤੇ ਕਹਿੰਦੇ ਉਹਨਾਂ ਦਾ ਨਾ ਇੱਕ ਬਜ਼ੁਰਗ ਬਾਹਰ, ਪਹਿਲਾਂ ਬਾਹਰ ਸੀ, ਉਹ ਬਾਹਰੋਂ ਇੱਥੇ ਆ ਗਿਆ ਤੇ ਉਹਨੇ ਆ ਕੇ ਇੱਥੇ ਰਫੜ ਪਾ ਲਿਆ ਸਾਡੇ ਨਾਲ ਵੀ ਜ਼ਮੀਨ ਛੱਡੋ, ਇਹ ਤੇ ਮੇਰੀ ਆ। ਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਵੀ ਦੇਖੋ ਭਾਈ ਸਾਹਿਬ, ਭਾਈ ਸਾਹਿਬ ਅਸੀਂ ਤੇ ਤੁਹਾਨੂੰ ਕਹਿ ਤਾ ਵੀ ਤੁਸੀਂ ਰੱਖ ਲਓ, ਤੇ ਇਹ ਬਜ਼ੁਰਗ ਨਾਲ ਅਸੀਂ ਪੰਗਾ ਨਹੀਂ ਲੈਣਾ, ਇਹ ਬੰਦਾ ਬੇਅਕਲਾ ਹੈ ਤੇ ਤੁਸੀਂ ਆਪੇ ਨਜਿੱਠ ਲਓ, ਅਸੀਂ ਨਹੀਂ ਕੋਈ ਕਹਿ ਸਕਦੇ। ਉਹਨੇ ਬਜ਼ੁਰਗ ਨੇ ਰੋਜ਼ ਆ ਕੇ ਸਾਨੂੰ ਗਾਲਾਂ ਕੱਢਣੀਆਂ, ਸਾਡੇ ਉੱਥੋਂ ਡੰਗਰ ਖੋਲੋ, ਕਈ ਵਾਰ ਸਾਡੇ ਡੰਗਰ ਖੋਲ ਦੇਣੇ, ਛੱਡ ਦੇਣੇ ਰਾਤ ਨੂੰ ਉਹਨੇ, ਤੇ ਲੜਾਈਆਂ ਕਰਨੀਆਂ। ਮੇਰਾ ਘਰ ਵਾਲਾ ਦਿਹਾੜੀ ਡੱਪਾ ਵੀ ਕਰਦਾ, ਮਾਤਾ ਕਹਿੰਦੀ ਵੀ ਚਲੋ ਇੱਕ ਦੁਕਾਨ ਤੇ ਲੱਗਾ। ਤੇ ਕਹਿੰਦੇ ਵੀ ਮੈਂ ਉਹਨਾਂ ਨੂੰ ਕਿਹਾ ਵੀ ਭਾਈ ਸਾਹਿਬ ਜੀ ਵੇਖੋ ਵੀ ਇਹ ਤੇ ਜ਼ਮੀਨ ਸਾਡੀ ਆ, ਸ਼ੁਰੂ ਤੋਂ ਅਸੀਂ ਰੱਖੀ ਆ ਕੋਲ, ਤੇ ਤੁਸੀਂ ਐਵੇਂ ਆ ਕੇ ਹੱਕ ਜਮਾਉਂਦੇ ਹੋ। ਤੇ ਉਹ ਬਾਹਰੋਂ ਆਇਆ ਸੀ, ਚੰਗੇ ਭਲੇ ਉਹਦੇ ਪੁੱਤ ਪੋਤਰੇ ਬਾਹਰ ਸੈੱਟ ਨੇ, ਆਪਣੀ ਟਰਾਂਸਪੋਰਟ ਹੈ, ਅੰਨਾ ਪੈਸਾ, ਤੇ ਤਿੰਨ ਕੁ ਮਹੀਨੇ ਲਈ ਇੱਥੇ ਆਉਂਦਾ ਤੇ ਕੰਜਰਖਾਨਾ ਪਾ ਛੱਡਦਾ। ਪਿਛਲੇ ਦੋ ਤਿੰਨ ਸਾਲਾਂ ਤੋਂ ਬਹੁਤ ਉਹਨੇ ਸਾਨੂੰ ਤੰਗ ਕੀਤਾ। ਤੇ ਕਹਿੰਦੇ ਵੀ ਮੈਂ ਨਾ ਤੰਗ ਅੱਕ ਆ ਕੇ ਵੀ ਕਹਿਤਾ ਵੀ ਜਾਂ ਤਾਂ ਤੇਰੇ ਸਿਰ ਚੜ੍ਹ ਕੇ ਮੈਂ ਮਰ ਜਾਣਾ ਜਾਂ ਤੈਨੂੰ ਮਾਰ ਦੇਣਾ। ਇਦਾਂ ਦਾ ਕਹਿੰਦੇ ਸਾਡੇ ਘਰ ਝਗੜਾ ਉਸ ਬੰਦੇ ਕਰਕੇ ਕਲੇਸ਼ ਪੈ ਗਿਆ ਬਹੁਤ ਜ਼ਿਆਦਾ। ਤੇ ਹੁਣ ਸਾਡੇ ਘਰ ਵਿੱਚ ਅੰਦਰ ਜਗ੍ਹਾ ਨਹੀਂ ਵੀ ਉੱਥੇ ਹੀ ਡੰਗਰ ਬੰਨ ਸਕੀਏ ਅਸੀਂ, ਤੇ ਫਿਰ ਆਪਣੀ ਹਵੇਲੀ 'ਚ ਹੀ ਬੰਨਣੇ ਸੀ। ਤੇ ਉਹ ਕੋਈ ਖਾਲਸਾ ਜੀ ਪੁਰਾਣਾ ਝਗੜਾ ਸੀ ਥੋੜਾ ਬਹੁਤਾ ਜ਼ਮੀਨ ਤੋਂ ਚੱਲੀ ਆ ਰਿਹਾ ਬਜ਼ੁਰਗਾਂ ਦਾ। ਤੇ ਮਾਤਾ ਕਹਿੰਦੀ ਵੀ ਮੈਨੂੰ ਨਾ ਕਿਸੇ ਨੇ ਆਖਿਆ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਅੱਗੇ ਅਰਦਾਸ ਕਰਿਆ ਕਰ ਸ਼ਹੀਦਾਂ ਅੱਗੇ, ਤੇਰੇ ਮੋਰਚੇ ਫਤਿਹ ਹੋਣਗੇ। ਕਹਿੰਦੀ ਵੀ ਮੈਂ ਨਾ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਕੇ ਜੋਤ ਲਾਉਣੀ ਸ਼ੁਰੂ ਕਰਤੀ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ, ਬਾਬਾ ਦੀਪ ਸਿੰਘ ਸਾਹਿਬ ਦੇ ਨਾਂ ਦੀ, ਸ਼ਹੀਦਾਂ ਦੇ ਨਾਮ ਦੀ ਜੋਤ ਲਾਉਣੀ ਸ਼ੁਰੂ ਕਰ ਦਿੱਤੀ। ਤੇ ਮੈਂ ਕੋਲ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਨਾ, ਹੋਰ ਮੈਨੂੰ ਕੁਛ ਨਹੀਂ ਆਉਂਦਾ। ਤੇ ਕਹਿੰਦੀ ਫਿਰ ਮੈਂ ਹੌਲੀ ਹੌਲੀ ਮਹਾਰਾਜ ਦੀ ਕਿਰਪਾ ਨਾਲ ਸ਼ਹੀਦਾਂ ਸਾਹਿਬ ਵੀ ਜਾਣ ਲੱਗ ਪਈ, ਟਾਹਲਾ ਸਾਹਿਬ ਵੀ, ਬਾਬਾ ਨੂਰ ਸਿੰਘ ਸਾਹਿਬ ਦੇ ਸਮਾਧੀ ਵੀ ਸ਼ਹੀਦਾਂ ਦੇ, ਇਹਨਾਂ ਦਾ ਮੈਨੂੰ ਪਤਾ ਲੱਗ ਗਿਆ। ਤੇ ਮਾਤਾ ਕਹਿੰਦੀ ਵੀ ਮੇਰੀ ਧੀ ਕੋਲੇ ਅਸੀਂ ਉਹਨੂੰ ਫੋਨ ਲੈ ਕੇ ਦਿੱਤਾ, ਉਹ ਪੜ੍ਹਦੀ ਆ ਤੇ ਉਹ ਸ਼ਾਮਾਂ ਨੂੰ ਰੋਜ਼ ਤੁਹਾਡੀਆਂ ਹੱਡ ਬੀਤੀਆਂ ਸੁਣਦੀ ਹੈ, ਇਸ ਕਰਕੇ ਅਸੀਂ ਸੁਣਾਉਣੀ ਚਾਹੁੰਦੇ ਹਾਂ ਤੁਹਾਨੂੰ। ਤੇ ਉਹਨਾਂ ਨੇ ਦੱਸਿਆ ਕਿ ਪਿਛਲੇ ਦੋ ਤਿੰਨ ਸਾਲ ਤੋਂ, ਚਾਰ ਸਾਲ ਤੋਂ ਜਦੋਂ ਵੀ ਆਉਂਦਾ ਕਲਾ ਪਾ ਛੱਡਦਾ ਬਹੁਤ ਜ਼ਿਆਦਾ। ਤੇ ਹੁਣ ਵੀ ਕਹਿੰਦੇ ਐਰਕਾਂ ਵੀ ਉਹ ਆਉਣ ਵਾਲਾ ਸੀ, ਆ ਆ ਕੇ ਤੇ ਉਹਨੇ ਬਹੁਤ ਕਲਾ ਵਰਤਾਈ। ਤੇ ਚਲੋ ਮੈਂ ਮਹਾਰਾਜ ਦੇ ਚਰਨਾਂ 'ਚ ਪਹਿਲਾਂ ਹੀ ਅਰਦਾਸਾਂ ਕਰਨ ਲੱਗ ਪਈ ਸੀ ਉਹਦੇ ਆਉਣ ਤੋਂ ਵੀ ਇਹਨੇ ਕੰਜਰਖਾਨਾ ਪਾਉਣਾ। ਤੇ ਅਸੀਂ ਨੰਬਰ ਲੈ ਕੇ ਉਹਦੇ ਪਿੱਛੇ ਪੁੱਤਾਂ ਨੂੰ ਵੀ ਫੋਨ ਕੀਤਾ, ਉਹ ਕਹਿੰਦੇ ਵੀ ਸਾਡਾ ਪਾਪਾ ਪਾਗਲ ਹੈ, ਵੀ ਤੁਸੀਂ ਫਿਕਰ ਨਾ ਕਰੋ, ਉਹ ਤੁਹਾਡੀ ਜਗ੍ਹਾ ਜੇ ਸਾਡੇ ਕੋਲ ਤੁਸੀਂ ਲਿਖਾਉਣੀ ਗਾਂਹ ਹੀ ਲਿਖ ਦਾਂਗੇ, ਹੁਣ ਉਹਨਾਂ ਤੁਸੀਂ ਪੰਗਾ ਨਾ ਲਿਓ, ਕੋਈ ਨਹੀਂ, ਉਹਨੂੰ ਕਹੋ ਵੀ ਠੀਕ ਹੈ, ਜੋ ਕਰਨਾ ਕਰ ਲਾ ਤੂੰ। ਤੇ ਕਹਿੰਦੀ ਭੈਣ ਕਹਿੰਦੀ ਵੀ ਜਦੋਂ ਉਹ ਆਇਆ ਨਾ ਬਜ਼ੁਰਗ, ਆਉਂਦਿਆਂ ਸਾਰ ਦੂਜੇ ਦਿਨ ਸਾਡੇ ਘਰੇ ਆ ਕੇ ਉਹਨੇ ਬਹੁਤ ਗੰਦਾ ਸਾਨੂੰ ਬੋਲਿਆ, ਗੰਦੀਆਂ ਗੰਦੀਆਂ ਗਾਲਾਂ ਕੱਢੀਆਂ। ਕਹਿੰਦੀ ਮੈਂ ਰੋ ਕੇ ਤੇ ਜਿੱਥੇ ਜੋਤ ਚੱਲਦੀ ਸੀ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਨਾਂ ਦੀ, ਉੱਥੇ ਮੈਂ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਤੁਸੀਂ ਨਿਬੇੜਾ ਕਰੋ। ਤੇ ਮਹਾਰਾਜ ਨੇ ਕੀ ਖੇਡ ਵਰਤਾਉਣੀ ਸੀ, ਉਹ ਸਾਡੇ ਘਰੋਂ ਨਿਕਲਿਆ ਗਾਲਾਂ ਕੱਢ ਕੇ, ਮੈਂ ਅਰਦਾਸ ਕਰਨ ਲੱਗ ਪਈ। ਉਹ ਸਾਡੇ ਘਰੋਂ ਨਿਕਲਿਆ, ਜਦੋਂ ਘਰੇ ਗਿਆ ਤੇ ਜਦੋਂ ਆਪਣੇ ਘਰ ਨੂੰ ਤੁਰਿਆ ਜਾਂਦਾ ਸੀ, ਪਿੱਛੇ ਕੋਈ ਆਉਂਦਾ ਸੀ, ਮੋਟਰਸਾਈਕਲ ਜ਼ੋਰ ਦੀ ਮਾਰ ਗਿਆ, ਉਹਦੀ ਲੱਤ ਟੁੱਟ ਗਈ ਪੱਟ ਲਾਗੋਂ।
ਉਹ ਤਿੰਨ ਮਹੀਨੇ ਲਈ ਆਇਆ ਸੀ, ਤਿੰਨ ਚਾਰ ਮਹੀਨੇ ਉਹਨੇ ਮੰਜੇ ਤੇ ਕੱਢੇ ਇੱਥੇ। ਫਿਰ ਉਸ ਤੋਂ ਬਾਅਦ ਭੈਣ ਕਹਿੰਦੀ ਵੀ ਇੱਥੇ ਹੀ ਰਹਿਣਾ ਸੀ ਉਹਨੇ, ਕਿੱਥੇ ਜਾਣਾ, ਲੱਤ ਤੋਂ ਉਹਦੀ ਟੁੱਟ ਗਈ ਸੀ ਤੇ ਕੋਈ ਉਹਨੂੰ ਸਾਂਭਣ ਵਾਲਾ ਨਹੀਂ, ਨਾ ਕੋਈ ਉੱਥੋਂ ਪੁੱਤ ਆਇਆ ਨਾ ਪੋਤਰਾ। ਤੇ ਕਹਿੰਦੀ ਇੱਕ ਦਿਨ ਮੈਨੂੰ ਤਰਸ ਆਇਆ ਤੇ ਮੈਂ ਇੱਕ ਦਿਨ ਪੁੱਛਿਆ ਉਹਨਾਂ ਨੂੰ ਵੀ ਬਾਪੂ ਜੀ ਕਿੱਦਾਂ ਵੀ ਪ੍ਰਸ਼ਾਦੇ ਪਾਣੀ ਤੋਂ ਕੋਈ ਦਿੱਕਤ ਆ ਤਾਂ ਸਾਨੂੰ ਦੱਸਿਓ। ਉੱਦਾਂ ਉਹਨਾਂ ਨੇ ਨੌਕਰਾਣੀ ਇੱਕ ਰੱਖੀ ਹੋਈ ਸੀ। ਤੇ ਕਹਿੰਦਾ ਕਹਿੰਦੀ ਵੀ ਮੈਨੂੰ ਨਾ ਉਹਨੇ ਕਿਹਾ ਵੀ ਤੂੰ ਬਲੱਛਣੀ ਆ, ਵੀ ਮੈਂ ਤੇਰੇ ਘਰ ਆਇਆ ਸੀ ਤੇ ਤੂੰ ਪਤਾ ਨਹੀਂ ਕੀ ਮੈਨੂੰ ਜੰਤਰ ਮੰਤਰ ਮਾਰਿਆ, ਮੇਰੀ ਲੱਤ ਟੁੱਟ ਗਈ, ਏਦਾਂ ਉੱਦਾਂ ਕਈ ਕੁਛ। ਤੇ ਕਹਿੰਦੀ ਫਿਰ ਮੈਂ ਉਹਨੂੰ ਦੱਸ ਕੇ ਆਈ ਵੀ ਮੈਂ ਕੋਈ ਜੰਤਰ ਨਹੀਂ ਮਾਰਿਆ, ਮੈਂ ਬਾਬਾ ਦੀਪ ਸਿੰਘ ਸਾਹਿਬ ਨੂੰ ਮੰਨਦੀ ਆ ਤੇ ਮੈਂ ਸ਼ਹੀਦਾਂ ਅੱਗੇ ਬਸ ਅਰਦਾਸ ਕੀਤੀ ਸੀ ਵੀ ਮਹਾਰਾਜ ਦਾ ਕੰਜਰਖਾਨਾ ਨਿਬੇੜੋ। ਤੇ ਜਦੋਂ ਇੰਨੀ ਗੱਲ ਕਹੀ ਤੇ ਕਹਿੰਦੀ ਵੀ ਤੇਰੀ ਖਬਰ ਆ ਗਈ ਵੀ ਲੱਤ ਟੁੱਟ ਗਈ ਤੇਰੀ ਗਲੀ 'ਚ ਜਾਂਦਿਆਂ ਦੀ। ਐਵੇਂ ਕਹਿੰਦੀ ਮਹਾਰਾਜ ਦੀ ਕਿਰਪਾ ਨਾਲ ਮੈਂ ਘਰੇ ਆ ਕੇ ਫੇਰ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਮੇਰੇ ਤੇ ਦੋਖ ਨਾ ਆਵੇ, ਪਾਪ ਨਾ ਆਵੇ, ਮੈਂ ਤੇ ਆਪ ਜੀ ਦੇ ਚਰਨਾਂ ਵਿੱਚ ਉਵੇਂ ਹੀ ਅਰਦਾਸ ਕੀਤੀ। ਕਹਿੰਦੀ ਬਾਬਾ ਦੀਪ ਸਿੰਘ ਸਾਹਿਬ ਨੇ ਇੰਨੀ ਨੇੜੇ ਹੋ ਕੇ ਮੇਰੀ ਉਹ ਅਰਦਾਸ ਸੁਣੀ ਵੀ ਉਹਦਾ ਇਹ ਕਾਰਜ ਹੋ ਗਿਆ, ਵੀ ਉਹ ਮੰਜੇ ਤੇ ਪੈ ਗਿਆ। ਤੇ ਭੈਣ ਦੱਸਦੀ ਆ ਕਿ ਫਿਰ ਮੈਂ ਅਰਦਾਸਾਂ ਕਰਦੀ ਰਹੀ, ਹੌਲੀ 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 ਉਹ ਕਹਿਣੋਂ ਹਟ ਗਿਆ ਵੀ ਇਹ ਸਾਡੀ ਜਗ੍ਹਾ ਜਾਂ ਛੱਡ ਦੋ ਜਾਂ ਇਦਾਂ। ਹੌਲੀ ਹੌਲੀ ਉਹ ਕਹਿਣੋਂ ਹਟ ਗਿਆ ਤੇ ਮਹਾਰਾਜ ਦੀ ਕਿਰਪਾ ਨਾਲ ਉਹ ਜ਼ਮੀਨ ਹੁਣ ਸਾਡੇ ਕੋਲੇ ਆ। ਤੇ ਕਹਿੰਦੇ ਵੀ ਉਹ ਬੁੱਢਾ ਵੀ ਸਾਨੂੰ ਬੁਲਾਉਂਦਾ ਨਹੀਂ, ਉੱਦਾਂ ਹੈ ਇੱਥੇ ਹੀ ਆ ਪਰ ਸਾਨੂੰ ਬੁਲਾਉਂਦਾ ਨਹੀਂ, ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰ ਦਈਦੀ ਆ ਤੇ ਉਹ ਫੇਰ ਦੋ ਦੋ ਤਿੰਨ ਤਿੰਨ ਹਫ਼ਤੇ ਸਾਨੂੰ ਬੁਲਾਉਂਦਾ ਨਹੀਂ, ਨਾ ਹਵੇਲੀ ਵੱਲ ਆਉਂਦਾ। ਤੇ ਹੁਣ ਤੇ ਮਹਾਰਾਜ ਦੀ ਕਿਰਪਾ ਨਾਲ ਉਹਦੀ ਬਾਸੀ ਹੋ ਗਈ, ਲੱਤ ਟੁੱਟਣ ਤੋਂ ਬਾਅਦ ਕਮਜ਼ੋਰ ਹੋ ਗਿਆ, ਬੋਲਦਾ ਹੀ ਨਹੀਂ। ਤੇ ਇਦਾਂ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ। ਭੈਣ ਕਹਿੰਦੀ ਸਾਡੀ ਰਾਖੀ ਕੀਤੀ, ਪਿਛਲੇ ਤਿੰਨਾਂ ਚਾਰਾਂ ਸਾਲਾਂ ਤੋਂ ਸਾਨੂੰ ਬਿਪਤਾ ਵਿੱਚ ਉਹ ਬੰਦੇ ਨੇ ਪਾਇਆ ਸੀ। ਤੇ ਮੈਂ ਘਰ ਵਿੱਚ ਜਦੋਂ ਦੀ ਜੋਤ ਲਾਉਣੀ ਸ਼ੁਰੂ ਕੀਤੀ ਬਾਬਾ ਦੀਪ ਸਿੰਘ ਸਾਹਿਬ ਦੇ ਨਾਂ ਦੀ, ਸਾਡੇ ਘਰ ਬਰਕਤ ਵੀ ਰਹਿਣ ਲੱਗ ਪਈ, ਸਾਡੇ ਘਰ ਮਹਾਰਾਜ ਦੀ ਕਿਰਪਾ ਵੀ ਹੋਣ ਲੱਗ ਪਈ। ਅਸੀਂ ਅੰਮ੍ਰਿਤ ਵੇਲੇ ਉੱਠਣ ਵੀ ਲੱਗ ਪਈਆਂ ਦੋਵੇਂ ਮਾਵਾਂ ਧੀਆਂ, ਅਸੀਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੀਆਂ। ਮਹਾਰਾਜ ਨੇ ਸਾਨੂੰ ਆਪ ਹੀ ਆਪਣੇ ਨਾਲ ਜੋੜ ਲਿਆ ਤੇ ਹੁਣ ਹਵੇਲੀ ਵੱਲ ਸਾਡੀ ਵੱਲ ਕੋਈ ਨਹੀਂ ਵੇਂਹਦਾ। ਤੇ ਜੇ ਕੋਈ ਪੁੱਛਦਾ ਮੈਨੂੰ ਵੀ ਹੁਣ ਨਹੀਂ ਤੇਰੀ ਕੋਈ ਲੜਾਈ, ਹੁਣ ਤਾਂ ਨਹੀਂ ਕੁਝ ਕਹਿੰਦਾ, ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹਿਨੀ ਆ ਕਿ ਮੈਂ ਬਾਬਾ ਦੀਪ ਸਿੰਘ ਸਾਹਿਬ ਨੂੰ ਮੰਨਦੀ ਆ, ਮੈਂ ਸ਼ਹੀਦਾਂ ਤੇ ਛੱਡਿਆ ਸਾਰਾ ਕੁਝ, ਜੇ ਮੈਨੂੰ ਕਹੂਗਾ ਤੇ ਆਪੇ ਸ਼ਹੀਦ ਸਿੰਘ ਇਹਨੂੰ ਵੇਖਣਗੇ, ਅੱਗੇ ਵੀ ਇਹਨੂੰ ਵੇਖਿਆ। ਤੇ ਐਵੇਂ ਮਹਾਰਾਜ ਸੱਚੇ ਪਾਤਸ਼ਾਹ ਨੇ ਮਿਹਰਾਂ ਕਰਕੇ ਭੈਣ ਕਹਿੰਦੀ ਮੇਰਾ ਸਾਥ ਸ਼ਹੀਦਾਂ ਨੇ ਦਿੱਤਾ, ਬਾਬਾ ਦੀਪ ਸਿੰਘ ਸਾਹਿਬ ਦੀ ਕਲਾ ਵਰਤੀ। ਸੋ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਤੇ ਸਮਰੱਥ ਆ ਖਾਲਸਾ ਜੀ, ਮਹਾਰਾਜ ਦੇ ਘਰ ਕਦੇ ਹਨੇਰ ਨਹੀਂ, ਦੇਰ ਜ਼ਰੂਰ ਹੋ ਸਕਦੀ ਹੈ, ਉਹ ਵੀ ਤਾਂ ਹੁੰਦੀ ਹੈ ਕਿ ਕਿਉਂਕਿ ਸਾਡਾ ਸਬਰ ਸੰਤੋਖ ਨਹੀਂ ਬਣਦਾ, ਸਾਡਾ ਭਰੋਸਾ ਨਹੀਂ ਬਣਦਾ। ਜੇ ਭਰੋਸਾ ਬਣ ਆਵੇ ਤੇ ਫਿਰ ਖੁਸ਼ੀ ਖਾਲਸਾ ਜੀ ਛੇਤੀ ਨਸੀਬ ਹੋ ਜਾਂਦੀ। ਉਹ ਭਰੋਸਾ ਨਾ ਬਣਨ ਕਰਕੇ ਪੰਗਾ ਪੈਂਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਖੇਡਾਂ ਕਰਨ ਵਾਲੇ ਆ, ਆਪ ਹੀ ਸਾਰੇ ਸੁੱਖਾਂ ਦੇ ਦਾਤੇ ਆ, ਸਭ ਸੁੱਖ ਦੇਣ ਵਾਲੇ ਆ। ਤੇ ਮਹਾਰਾਜ ਕਿਰਪਾ ਹੀ ਵਰਤਾਉਣ, ਸੱਚੇ ਪਾਤਸ਼ਾਹ ਮਿਹਰਾਂ ਹੀ ਕਰਨ, ਫੇਰ ਹੀ ਖਾਲਸਾ ਜੀ ਜ਼ਿੰਦਗੀ ਵਿੱਚ ਸੁੱਖ ਆ ਸਕਦੇ ਆ। ਗੁਰੂ ਤੋਂ ਬਿਨਾਂ ਸੁੱਖ ਨਹੀਂ ਜੇ ਕੋਈ ਦੇ ਸਕਦਾ ਖਾਲਸਾ ਜੀ, ਬਿਨਾਂ ਗੁਰੂ ਮਹਾਰਾਜ ਦੀ ਕਿਰਪਾ ਤੋਂ ਸੁੱਖ ਰਹਿੰਦੇ ਨਹੀਂ।
ਜੇ ਕਿਤੇ ਜ਼ਿੰਦਗੀ ਵਿੱਚ ਸੁੱਖ ਆ ਵੀ ਜਾਂਦੇ ਆ ਤੇ ਖਾਲਸਾ ਜੀ ਇਹ ਯਾਦ ਰੱਖੋ ਕਿ ਜੇ ਸੁੱਖ ਆ ਅੱਜ ਤੇ ਕੱਲ੍ਹ ਨੂੰ ਦੁੱਖ ਜ਼ਰੂਰ ਆਵੇਗਾ, ਤੇ ਜੇ ਅੱਜ ਦੁੱਖ ਆ ਤੇ ਫਿਰ ਸੁੱਖ ਜ਼ਰੂਰ ਆਵੇਗਾ। ਜਿਵੇਂ ਰਾਤ ਗਈ ਤੋਂ ਦਿਨ ਆਉਂਦਾ ਹੈ ਤੇ ਦਿਨ ਗਏ ਤੋਂ ਰਾਤ ਆਉਂਦੀ ਹੈ, ਐਵੇਂ ਖਾਲਸਾ ਜੀ ਸੰਸਾਰ ਹੈ। ਜਿੱਥੇ ਛਾਂ ਹੁੰਦੀ ਹੈ ਉੱਥੇ ਇੱਕ ਦਿਨ ਧੁੱਪ ਹੋ ਜਾਂਦੀ ਹੈ, ਜਿੱਥੇ ਜਲ ਹੁੰਦਾ ਹੈ ਉੱਥੇ ਖਾਲਸਾ ਜੀ ਧਰਤੀ ਨਿਕਲ ਆਉਂਦੀ, ਜਿੱਥੇ ਧਰਤੀ ਹੁੰਦੀ ਉੱਥੇ ਪਾਣੀ ਨਿਕਲ ਆਉਂਦਾ। ਇਦਾਂ ਹੀ ਹੈ ਨਾ ਮਹਾਰਾਜ ਸੱਚੇ ਪਾਤਸ਼ਾਹ ਖੇਡਾਂ ਕਰਦੇ। ਸੋ ਖਾਲਸਾ ਜੀ ਇਸ ਕਰਕੇ ਝੋਰਾ ਨਹੀਂ ਕਰਨਾ ਚਾਹੀਦਾ। ਗੁਰੂ ਮਹਾਰਾਜ ਕਹਿੰਦੇ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਉਹ ਵਾਹਿਗੁਰੂ ਜੀ ਨੇ ਜਿਹਨੇ ਤੁਹਾਨੂੰ ਪੈਦਾ ਕੀਤਾ ਹੈ, ਜਿਹੜਾ ਰੱਖਣ ਵਾਲਾ ਹੈ, ਜਿਹੜਾ ਸੁੱਖ ਦੇਣ ਵਾਲਾ ਹੈ ਦਾਤਾ, ਉਹ ਵਾਹਿਗੁਰੂ ਤੁਹਾਡੀ ਫਿਕਰ ਕਰਦਾ। ਉਹਨੂੰ ਸਾਰਿਆਂ ਦੀ ਫਿਕਰ ਹੈ, ਉਹ ਸਾਰਿਆਂ ਨੂੰ ਦਵੇਗਾ, ਪਰ ਸਮੇਂ ਨਾਲ ਆਵੇ। ਜਿੰਨਾ ਜਿੰਨਾ ਅਸੀਂ ਖਾਲਸਾ ਜੀ ਸ਼ਰਧਾ ਦਾ ਗੁੜ ਪਾਉਂਦੇ ਹਾਂ, ਜਿੰਨਾ ਜਿੰਨਾ ਸਾਡੇ ਹਿਰਦੇ ਵਿੱਚ ਪ੍ਰੇਮ ਹੁੰਦਾ, ਉਸ ਉਸ ਹਿਸਾਬ ਨਾਲ ਗੁਰੂ ਸਾਡੀ ਸੁਣਦਾ। ਭਾਈ ਮੰਝ ਜੀ ਨੇ ਕਿੰਨੀਆਂ ਪ੍ਰੀਖਿਆਵਾਂ ਦਿੱਤੀਆਂ ਫਿਰ ਜਾ ਕੇ ਪਾਸ ਹੋਏ, ਤੇ ਭਾਈ ਬਹਿਲੋ ਜੀ ਸਭ ਤੋਂ ਪਹਿਲੋਂ ਆ ਗਏ। ਸੋ ਇਹ ਖੇਡਾਂ ਨੇ ਗੁਰੂ ਨਾਨਕ ਦੇ ਘਰ ਦੀਆਂ, ਗੁਰੂ ਨਾਨਕ ਸਾਹਿਬ ਦੀ ਖੇਡ ਹੈ। ਬਸ ਇਹੋ ਅਰਦਾਸ ਕਰੋ, ਮਹਾਰਾਜ ਸਾਡੀ ਪਰਖ ਨਾ ਕਰੀ, ਅਸੀਂ ਪਰਖ ਵਿੱਚੋਂ ਫੇਲ ਹੋਣ ਵਾਲੇ ਹਾਂ, ਅਸੀਂ ਫੇਲ ਹੋ ਜਾਵਾਂਗੇ, ਸਾਡੀ ਕਿੰਨੇ ਬਾਂਹ ਫੜਨੀ ਆ, ਤੁਸੀਂ ਉਹ ਸਾਨੂੰ ਰੱਖਣ ਵਾਲੇ ਆ, ਚਾਹੇ ਅਸੀਂ ਚੰਗੇ ਆ ਚਾਹੇ ਮਹਾਰਾਜ ਬੁਰੇ ਆ, ਪਰ ਤੁਹਾਡੇ ਆ, ਤੇ ਆਪਣੇ ਚਰਨਾਂ ਨਾਲ ਸਾਨੂੰ ਲਾ ਕੇ ਰੱਖੋ। ਇਹ ਹੱਡ ਬੀਤੀ ਸੀ ਖਾਲਸਾ ਜੀ। ਬਾਕੀ ਮਹਾਰਾਜ ਦੀ ਕਿਰਪਾ ਨਾਲ ਇੱਕ ਬੇਨਤੀ ਦਾਸ ਨੇ ਜਿਹੜੀ ਪਿਛਲੀ ਵੀਡੀਓ ਵਿੱਚ ਵੀ ਕੀਤੀ ਸੀ, ਉਹ ਇਹਦੇ ਵਿੱਚ ਵੀ ਕਰਦਾ ਕਿ ਬੱਚੀ ਜਿਹਦੀਆਂ ਆਪਾਂ ਫੀਸਾਂ ਵੀ ਤਾਰੀਆਂ ਤੇ ਖਾਲਸਾ ਜੀ ਬਾਪ ਇਸ ਬੱਚੀ ਦਾ ਹੈ ਨਹੀਂ, ਤੇ ਜਰੂਰ ਜੇ ਕੋਈ ਤਿਲ ਫੁੱਲ ਭੇਟਾ ਭੇਜਣੀ ਚਾਹੁੰਦਾ ਤੇ ਜਰੂਰ ਭੇਜੇ, ਕਿਉਂਕਿ ਮੈਂ ਡਾਕਟਰ ਨਾਲ ਇਹ ਗੱਲ ਕੀਤੀ ਸੀ ਵੀ ਸਾਨੂੰ ਕਿੰਨਾ ਕੁ ਸਮਾਂ ਦੱਸੋ ਵੀ ਕਿੰਨਾ ਕੁ ਖਰਚਾ ਆ ਸਕਦਾ ਤੇ ਕਿੰਨਾ ਕੁ ਸਮਾਂ ਲੱਗ ਸਕਦਾ। ਤੇ ਖਾਲਸਾ ਜੀ ਉਹ ਡਾਕਟਰ ਨੇ ਸਾਨੂੰ ਇਹ ਗੱਲ ਕਹੀ ਸੀ ਵੀ ਹਲੇ ਬੱਚੀ ਹੋਸ਼ ਨਹੀਂ ਫੜਦੀ, ਕਿਉਂਕਿ ਖਾਲਸਾ ਜੀ ਉਹਦੇ ਕਰਕੇ ਉਹਦੇ ਦਿਮਾਗ ਨੂੰ ਸੋਜ ਹੋ ਗਈ ਆ, ਤੇ ਉਹ ਦਿਮਾਗ ਨੂੰ ਸੋਜ ਹੋਣ ਕਰਕੇ ਡਾਕਟਰਾਂ ਨੇ ਕਿਹਾ ਸੀ ਵੀ ਇਹ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਹੱਥ ਦੀ ਖੇਡ ਆ, ਹੈ ਸੀਰੀਅਸ ਆ ਬੱਚੀ। ਤੇ ਪਰ ਕੱਲ੍ਹ ਪਰਸੋਂ ਨੇ ਜਿਹੜੇ ਬਾਕੀ ਟੈਸਟ ਆ ਉਹਦੇ ਖਾਲਸਾ ਜੀ ਠੀਕ ਆਏ ਆ, ਤੇ ਜਿਹੜੇ ਸਿਰ ਵਾ ਉਹ ਹੋਸ਼ ਨਹੀਂ ਉਹਦਾ ਮਤਲਬ ਉਹਨੂੰ ਆ ਰਹੀ। ਤੇ ਡਾਕਟਰਾਂ ਨੇ ਸਾਨੂੰ ਇਹ ਕਿਹਾ ਸੀ ਵੀ ਘੱਟੋ ਘੱਟ ਪੰਦਰਾਂ ਵੀਹ ਦਿਨ ਇਹ ਬੱਚੀ ਇੱਥੇ ਰਹੂਗੀ, ਤੇ ਜੇ ਮਹਾਰਾਜ ਦੀ ਕੋਈ ਖੇਡ ਵਰਤਦੀ ਆ ਪਹਿਲਾਂ ਵੀ ਠੀਕ ਹੋ ਸਕਦੀ, ਨਹੀਂ ਤੇ ਪੰਦਰਾਂ ਵੀਹ ਦਿਨ ਦਾ ਇਹ ਪ੍ਰੋਸੈਸ ਹੁੰਦਾ ਜਿਹੜਾ ਲੀਵਰ ਖਾਲਸਾ ਜੀ ਬੱਚੀ ਦਾ ਬਿਲਕੁਲ ਡੈੱਡ ਹੋ ਚੁੱਕਾ। ਉਹ ਜਿਹੜਾ ਪੀਲੀਆ ਹੋਇਆ ਕਿੱਦਾਂ, ਇਹ ਵੀ ਮੈਂ ਬੇਨਤੀ ਕਰ ਦੇਵਾਂ ਖਾਲਸਾ ਜੀ, ਬੱਚੀ ਨੂੰ ਥੋੜ੍ਹਾ ਜਿਹਾ ਕਿਤੇ ਬੁਖਾਰ ਹੋਇਆ ਸੀ, ਉਹ ਪੀਲੀਆ ਹੀ ਸੀਗਾ, ਉਹ ਘਰ ਵਾਲਿਆਂ ਨੂੰ ਪਤਾ ਨਾ ਲੱਗਾ, ਉਹਨਾਂ ਨੇ ਆਮ ਹੀ ਕਿਸੇ ਪਿੰਡ ਚੋਂ ਦਵਾਈ ਲੈ ਕੇ ਤੇ ਬੱਚੀ ਨੂੰ ਖਵਾ ਦਿੱਤੀ, ਉਹ ਦਵਾਈ ਦੇ ਨਾਲ ਉਹਦਾ ਕੰਮ ਖਰਾਬ ਹੋਇਆ। ਜਿੱਦਾਂ ਆਪਾਂ ਕਰਦੇ ਹਾਂ, ਸਿਰ ਦਰਦ ਕੀਤਾ ਤੇ ਉੱਥੋਂ ਗੋਲੀ ਲੈ ਲਈ, ਢਿੱਡ ਪੀੜ ਕੀਤਾ ਤੇ ਉੱਥੋਂ ਗੋਲੀ ਲੈ ਲਈ, ਨਹੀਂ ਲੈਣੀ ਚਾਹੀਦੀ ਇੱਦਾਂ। ਇਹ ਤੁਹਾਡੇ ਸਰੀਰ ਦੇ ਸੰਕੇਤ ਹੁੰਦੇ ਆ, ਤੇ ਆਪਣਾ ਟੈਸਟ ਕਰਾਓ, ਚੈੱਕਅਪ ਕਰਾਓ, ਚੰਗੇ ਜਗ੍ਹਾ ਦਵਾਈ ਲਓ। ਤੇ ਖਾਲਸਾ ਜੀ ਫਿਰ ਐਡੀ ਬਿਪਤਾ ਪੈਂਦੀ। ਉਹ ਬੱਚੀ ਨੂੰ ਸਿੰਪਲ ਜੀ ਕੋਈ ਦਵਾਈ ਲੈ ਕੇ ਉਹਨਾਂ ਨੇ ਘਰਦਿਆਂ ਨੇ ਖਵਾਈ, ਤੇ ਉਹਦੇ ਨਾਲ ਖਾਲਸਾ ਜੀ ਬਿਲਕੁਲ ਹੀ ਲੀਵਰ ਲੈ ਕੇ ਬਹਿ ਗਈ ਉਹ।
ਤੇ ਪੀਲੀਆ ਤੇ ਇਨਫੈਕਸ਼ਨ ਬਹੁਤ ਜ਼ਿਆਦਾ ਵਧਣ ਕਰਕੇ ਉਹਦਾ ਖਰਚਾ ਖਾਲਸਾ ਜੀ ਹੁਣ ਕੱਲ੍ਹ ਦਸ ਵੀਹ ਹਜ਼ਾਰ ਰੁਪਈਆ, ਉਹ ਦੋਵਾਂ ਤਿੰਨਾਂ ਦਿਨਾਂ ਦਾ ਪੈਂਹਠ ਸੌ ਰੁਪਈਆ, ਸੱਤ ਹਜ਼ਾਰ ਕਹਿੰਦੇ ਸੀ ਦਾਸ ਨੇ ਪੈਂਹਠ ਸੌ ਉਹਨਾਂ ਕੋਲ ਚਲੋ ਖਿੱਚ ਧੋ ਕੇ ਕਿਰਾਇਆ ਕਰਦੇ ਨਹੀਂ ਸੀਗੇ। ਗੁਰੂ ਰਾਮਦਾਸ ਹਸਪੀਟਲ ਜਿਹੜਾ ਹੋਠੀਆਂ ਵੱਲੇ ਦੇ ਕੋਲ ਹੈ, ਉੱਥੇ ਜੇ ਕੋਈ ਮਿਲਣਾ ਵੀ ਚਾਹੁੰਦਾ ਭਾਈ ਮਿਲ ਕੇ ਆ ਸਕਦਾ ਉਹ ਬੱਚੀ ਨੂੰ। ਤੇ ਦਾਸ ਉੱਥੇ ਗਿਆ ਸੀ ਤੇ ਮੈਂ ਉਹਨਾਂ ਨੂੰ ਪਰਿਵਾਰ ਨੂੰ ਇਹੀ ਗੱਲ ਕਹਿ ਕੇ ਆਇਆ ਵੀ ਤੁਸੀਂ ਫਿਕਰ ਨਹੀਂ ਕਰਨੀ। ਬੱਚੀ ਦੀ ਦਾਦੀ ਵੀ ਮੈਨੂੰ ਮਿਲੀ ਸੀ, ਉਹਦਾ ਚਾਚਾ ਆ ਇੱਕ, ਤੇ ਉਹ ਖਾਲਸਾ ਜੀ ਵਿਚਾਰੇ ਬਹੁਤ ਗਰੀਬ ਨੇ, ਕਹਿੰਦੇ ਅਸੀਂ ਦਵਾਈਆਂ ਜੋਗੇ ਦੇ ਪੈਸੇ ਕਰੀ ਜਾਂਦੇ ਆ ਪਰ ਸਾਡੇ ਕੋਲ ਵੈਂਟੀਲੇਟਰ ਦਾ ਖਰਚਾ ਨਹੀਂ ਦਿੱਤਾ ਜਾਂਦਾ, ਤੇ ਦਵਾਈਆਂ ਦੇ ਵੀ ਸਾਡੇ ਸੱਠ ਸੱਤਰ ਹਜ਼ਾਰ ਰੁਪਈਆ ਉਹਨਾਂ ਨਾਲ ਦੋਵਾਂ ਤਿੰਨਾਂ ਦਿਨਾਂ ਚ ਲੱਗ ਗਿਆ। ਸੋ ਭਾਈ ਮਹਾਰਾਜ ਸੱਚੇ ਪਾਤਸ਼ਾਹ ਦੀ ਖੇਡ ਆ, ਮੈਂ ਇਹ ਨਹੀਂ ਕਹਿੰਦਾ ਕਿ ਬਹੁਤੇ ਭੇਜੋ, ਕੋਈ ਤਿਲ ਫੁੱਲ ਭੇਜ ਸਕਦਾ ਤੇ ਆਪਾਂ ਉਸ ਬੱਚੀ ਦੀ ਜ਼ਰੂਰ ਮਦਦ ਕਰੀਏ। ਤੇ ਦੂਸਰੀ ਗੱਲ, ਜਦੋਂ ਉਹ ਬੱਚੀ ਦੇ ਜਿਹੜਾ ਉਹ ਠੀਕ ਹੋ ਜਾਏਗੀ, ਆਪਾਂ ਓਨੀ ਕੀ ਮਾਇਆ ਖਾਲਸਾ ਜੀ ਕਹਿੰਦੇ ਆ ਕਿਸੇ ਨੂੰ। ਵੈਸੇ ਤੇ ਕਾਰਜ ਬਹੁਤ ਹੈ, ਜਿਵੇਂ ਕੱਲ੍ਹ ਨੂੰ ਦਾਸ ਨੇ ਪਟਿਆਲੇ ਜਾਣਾ ਇੱਕ ਗ੍ਰੰਥੀ ਸਿੰਘ ਦੀ, ਖਾਲਸਾ ਜੀ ਉਹਨੇ ਕੰਧਾਂ ਖੜੀਆਂ ਨੇ ਤੇ ਛੱਤ ਨਹੀਂ, ਲੈਂਟਰ ਨਹੀਂ ਪਿਆ। ਉਹ ਕੋਈ ਸੁਸਾਇਟੀ ਵਾਲੇ ਆਏ ਸੀ, ਉਹਨਾਂ ਨੇ ਥੋੜ੍ਹੀ ਬਹੁਤੀ ਮਾਇਆ ਦਿੱਤੀ ਸੀ, ਵੀਡੀਓ ਬਣਾ ਲਈ, ਪਾ ਦਿੱਤੀ ਨੈਟ ਤੇ, ਤੇ ਉਹ ਖਾਲਸਾ ਜੀ ਕੰਧਾਂ ਜੋਗਾ ਕੰਮ ਉਹਨਾਂ ਦਾ ਹੋਇਆ ਤੇ ਗਾਂਹ ਉਹਨਾਂ ਨੇ ਕਹਿਤਾ ਵੀ ਅਸੀਂ ਹੋਰ ਮਦਦ ਨਹੀਂ ਕਰ ਸਕਦੇ। ਤੇ ਉਹ ਦਾਸ ਨੂੰ ਉਹਨਾਂ ਨੇ ਕਿਹਾ ਸੀ ਵੀ ਸਾਡਾ ਲੈਂਟਰ ਪਵਾ ਦਿਓ, ਤੇ ਕੋਈ ਮਹਾਂਪੁਰਸ਼ਾਂ ਦੇ ਕੋਲੇ ਵੀ ਉਹਨਾਂ ਨੇ ਬੇਨਤੀ ਕੀਤੀ ਸੀ, ਉਹਨਾਂ ਨੇ ਕਿਹਾ ਸੀ ਸਰੀਆ ਅਸੀਂ ਦੇ ਦੇਵਾਂਗੇ, ਤੇ ਅਸੀਂ ਖਾਲਸਾ ਜੀ ਫਿਰ ਭਾਈ ਸਾਹਿਬ ਨੂੰ ਕਿਹਾ ਸੀ ਵੀ ਸੀਮਟ ਦੀ ਸੇਵਾ ਜਿਹੜੀ ਉਹ ਅਸੀਂ ਕਰ ਦੇਵਾਂਗੇ। ਕੱਲ੍ਹ ਦਾਸ ਜਾਵੇਗਾ, ਜ਼ਰੂਰ ਮੈਂ ਵੀਡੀਓ ਬਣਾ ਕੇ ਆਪ ਜੀ ਨੂੰ ਪਾਵਾਂਗਾ, ਉੱਥੇ ਵੀ ਮਦਦ ਦੀ ਲੋੜ ਹੈ। ਇੱਕ ਖਾਲਸਾ ਜੀ ਕੱਲ੍ਹ ਸ਼ਹੀਦਾਂ ਸਾਹਿਬ ਦਰਸ਼ਨ ਮੇਲੇ ਕਰਨ ਵਾਸਤੇ ਗਏ ਸਾਂ, ਉੱਥੇ ਇੱਕ ਗ੍ਰੰਥੀ ਸਿੰਘ ਮਿਲ ਗਏ, ਦਰਸ਼ਨ ਕਰਦੇ ਸੀ, ਸਾਨੂੰ ਦੇਖ ਕੇ ਫਤਿਹ ਬੁਲਾਈ ਤੇ ਕਹਿਣ ਲੱਗੇ, ਕੁਦਰਤੀ ਵੇਖੋ ਨਾ ਉਹ ਮੈਨੂੰ ਜਾਣਦੇ ਨਾ ਮੈਂ ਉਹਨਾਂ ਨੂੰ ਜਾਣਦਾ, ਮੈਨੂੰ ਕਹਿਣ ਲੱਗੇ ਕੋਈ ਸਾਡੀ ਮਦਦ ਕਰੋ, ਮੈਂ ਗ੍ਰੰਥੀ ਸਿੰਘ ਆ, ਬਹੁਤ ਲੰਮੇ ਸਮੇਂ ਤੋਂ ਮੈਂ ਸੇਵਾ ਨਿਭਾਈ ਆ। ਤੇ ਕਹਿੰਦਾ ਮੈਨੂੰ ਰਾਹ ਦੇ ਵਿੱਚ ਬੰਦੇ ਪੈ ਗਏ ਸੀ, ਉਹਨਾਂ ਨੇ ਮੇਰੀ ਲੱਤ ਦੋ ਜਗ੍ਹਾ ਤੋਂ ਤੋੜਤੀ, ਇੱਕ ਖਾਲਸਾ ਜੀ ਗੁੱਟ ਟੁੱਟਾ ਹੋਇਆ ਤੇ ਲੰਗੜਾ ਕੇ ਉਹ ਤੁਰਦੇ ਸੀ। ਤੇ ਕਹਿੰਦੇ ਮੇਰੀ ਘਰ ਵਾਲੀ ਹੈ ਤੇ ਮੇਰਾ ਗਿਆਰ੍ਹਵੀਂ ਚ ਪੜ੍ਹਦਾ ਬੱਚਾ ਹੈ, ਤੇ ਮੈਂ ਸੇਵਾ ਹੁਣ ਲੰਗੜੇ ਹੋਣ ਕਰਕੇ ਮੇਰੇ ਕੋਲ ਕੋਈ ਸੇਵਾ ਨਹੀਂ ਹੁੰਦੀ, ਪਰ ਫਿਰ ਵੀ ਮੈਂ ਇੱਕ ਗੁਰੂ ਘਰ ਸੇਵਾ ਕਰਦਾ, ਜੰਡਿਆਲੇ ਦੇ ਲਾਗੇ ਕੋਈ ਪਿੰਡ ਉਹਨਾਂ ਨੇ ਦੱਸਿਆ ਸੀ, ਤੇ ਉਹ ਖਾਲਸਾ ਜੀ ਉੱਥੇ ਸੇਵਾ ਕਰਦੇ, ਕਹਿੰਦੇ ਵੀ ਆਪਣਾ ਘਰ ਨਹੀਂ, ਅਸੀਂ ਕਿਰਾਏ ਤੇ ਰਹਿੰਦੇ ਹਾਂ, ਤੇ ਜੇ ਕੋਈ ਤਿਲ ਫੁੱਲ ਤੁਸੀਂ ਦੇ ਸਕਦੇ ਹੋ ਜਾਂ ਕਿਤੇ ਚੰਗੀ ਜਗ੍ਹਾ ਨੌਕਰੀ ਲਵਾ ਸਕਦੇ ਹੋ। ਮੈਂ ਉਹਨਾਂ ਨੂੰ ਕਿਹਾ ਵੀ ਭਾਈ ਤੁਹਾਨੂੰ ਨੌਕਰੀ ਦਾ ਤੇ ਮੈਂ ਵਾਅਦਾ ਨਹੀਂ ਕਰਦਾ ਕਿ ਕਿਤੇ ਚੰਗੀ ਜਗ੍ਹਾ ਤੁਹਾਨੂੰ ਸੇਵਾ ਨਿਭਾ ਦੇਵਾਂ, ਪਰ ਤੁਹਾਡੇ ਦਾ ਘਰ ਦਾ ਜਿਹੜਾ ਕੋਈ ਰਾਸ਼ਨ ਪਾਣੀ ਦੀ ਸੇਵਾ, ਕਹਿੰਦਾ ਵੀ ਮੈਨੂੰ ਦੋ ਕੁ ਹਜ਼ਾਰ ਰੁਪਈਆ ਉੱਥੋਂ ਮਿਲਦਾ ਜਿੱਥੇ ਮੈਂ ਸੇਵਾ ਕਰਦਾ ਉੱਥੇ, ਕਿਉਂਕਿ ਉਹ ਸਾਰਾ ਏਰੀਆ ਜਿਹੜਾ ਗੁਰੂ ਘਰ ਦੇ ਲਾਗੇ ਲਾਗੇ ਉਹ ਪੰਜ ਕੁ ਘਰ ਨੇ ਜਿਹੜੇ ਗੁਰੂ ਸਾਹਿਬ ਨੂੰ ਮੰਨਦੇ ਆ, ਬਾਕੀ ਸਾਰਾ ਪਿੰਡ ਜਿਹੜਾ ਈਸਾਈ ਬਣ ਗਿਆ, ਤੇ ਉਹ ਈਸਾਈ ਗੁਰੂ ਘਰ ਆਉਂਦੇ ਨਹੀਂ, ਉਹ ਚਾਰ ਪੰਜ ਪਰਿਵਾਰ ਜਿਹੜੇ ਆ ਉਹੀ ਮੈਨੂੰ ਰਲ ਮਿਲ ਕੇ ਮਾਇਆ ਦਿੰਦੇ ਆ, ਤੇ ਉਹਦੇ ਨਾਲ ਮੇਰਾ ਸਰਦਾ ਨਹੀਂ, ਮੈਂ ਕਿਰਾਏ ਤੇ ਰਹਿਣਾ। ਤੇ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਨਹੀਂ, ਅਸੀਂ ਜ਼ਰੂਰ ਆ ਕੇ ਤੁਹਾਡੀ ਮਦਦ ਕਰਾਂਗੇ, ਵੇਖਾਂਗੇ ਚਾਖਾਂਗੇ। ਸੋ ਖਾਲਸਾ ਜੀ ਸੇਵਾ ਤੇ ਬਹੁਤ ਹੈ, ਜਿੰਨੀ ਆਖ ਦੇਵਾਂ ਉਨੀ ਥੋੜ੍ਹੀ ਹੈ। ਸੋ ਜੇ ਇੱਧਰੋਂ ਮਾਇਆ ਬਚਦੀ, ਇੱਧਰੋਂ ਭੈਣ ਠੀਕ ਹੋ ਜਾਂਦੀ ਬੱਚੀ, ਤੇ ਜਿਹੜੀ ਮਾਇਆ ਬਚੇਗੀ ਆਪਾਂ ਹੋਰ ਕਿਸੇ ਕਾਰਜ ਵਿੱਚ ਲਾ ਲਵਾਂਗੇ। ਸੋ ਆਪ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਮੇਰਾ ਜੀ ਨਹੀਂ ਕਰਦਾ ਖਾਲਸਾ ਜੀ ਕਿਸੇ ਨੂੰ ਕਹਿਣ ਨੂੰ, ਕਿਉਂਕਿ ਕਦੇ ਵੀ ਮੈਂ ਮੇਰੇ ਮਨ ਵਿੱਚ ਇਹ ਚੀਜ਼ ਨਹੀਂ ਆਉਂਦੀ ਵੀ ਮੈਂ ਕਿਸੇ ਨੂੰ ਕਵਾਂ, ਪਰ ਜਦੋਂ ਇੱਦਾਂ ਦੇ ਹਾਲਾਤ ਬਣ ਜਾਂਦੇ ਆ, ਦਾਸ ਕੋਲੇ ਵੀ ਨਹੀਂ ਹੁੰਦੇ ਤੇ ਅੱਗੋਂ ਕੋਈ ਜ਼ਿਆਦਾ ਗਰੀਬ ਟੱਕਰ ਜਾਂਦਾ, ਕਿਉਂਕਿ ਜਦੋਂ ਇਹ ਅੱਖਾਂ ਨਾਲ ਵੇਖਣਾ ਤੇ ਕੰਨਾਂ ਨਾਲ ਉਹਨਾਂ ਦੀਆਂ ਗੱਲਾਂ ਸੁਣਦਾ ਤੇ ਬਹੁਤ ਦੁੱਖ ਹੁੰਦਾ, ਤੇ ਫਿਰ ਉਦੋਂ ਮਨ ਕਰਦਾ ਵੀ ਅਸੀਂ ਗੁਰਸਿੱਖ ਹਾਂ, ਗੁਰੂ ਕੇ ਵਾਲੇ ਹਾਂ, ਤੇ ਸਾਡਾ ਫਰਜ਼ ਬਣਦਾ ਕਿਸੇ ਦੀ ਬਾਂਹ ਫੜਨੀ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਵੀ ਇਹ ਹੋਕਾ ਦਿੱਤਾ, ਗੁਰੂ ਨਾਨਕ ਸਾਹਿਬ ਨੇ ਵੀ ਹੋਕਾ ਦਿੱਤਾ ਵੀ ਗਊ ਤੇ ਗਰੀਬ ਦੀ ਰੱਖਿਆ ਅੱਗੇ ਹੋ ਕੇ ਕਰਨੀ, ਤਗੜੇ ਹੋ ਕੇ ਕਰਨੀ ਆ। ਤੇ ਖਾਲਸਾ ਜੀ ਆਪਾਂ ਜਿੰਨੇ ਜੋਗੇ ਆ ਉਹ ਤੇ ਕਰ ਸਕਦੇ ਹਾਂ ਨਾ। ਤੇ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਸੱਚੇ ਪਾਤਸ਼ਾਹ ਕਿਰਤ ਵਿਰਤ ਵਿੱਚ ਸਾਰਿਆਂ ਦੇ ਵਾਧਾ ਪਾਉਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।